ਅਮਰੀਕਾ ਵੱਲੋਂ ਡਿਪੋਰਟ ਕੀਤੇ ਗਏ ਭਾਰਤੀਆਂ ਵਿੱਚੋਂ ਕਪੂਰਥਲਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਸਾਹਿਲਪ੍ਰੀਤ ਸਿੰਘ ਵੀ ਸ਼ਾਮਿਲ ਸੀ। ਤੇ ਦੱਸ ਦਈਏ, ਸੁਲਤਾਨਪੁਰ ਲੋਧੀ ਦੇ ਪਿੰਡ ਤਰਫ ਬਹਿਬਾਲ ਬਹਾਦਰ ਦੇ ਰਹਿਣ ਵਾਲੇ ਸਾਹਿਲਪ੍ਰੀਤ ਸਿੰਘ ਦੇ ਪਰਿਵਾਰ ਉਸ ਨੂੰ ਉਜਵਲ ਭਵਿੱਖ ਦਾ ਸੁਪਨਾ ਦੇਖਦੇ ਹੋਏ ਉਸ ਨੂੰ ਜਿਹੜਾ ਹੈ ਉਸਨੇ ਬਾਹਰ ਭੇਜਿਆ ਸੀ ਅਤੇ ਆਸ ਕੀਤੀ ਸੀ ਕਿ ਉਹ ਪਰਿਵਾਰ ਦੀ ਵੀ ਹਾਲਤ ਜਿਹੜੀ ਹੈ ਸੁਧਾਰੇਗਾ, ਪਰ ਅਜਿਹਾ ਕੁਝ ਨਹੀਂ ਦੇਖਣ ਨੂੰ ਮਿਲਿਆ। ਸਾਹਿਲਪ੍ਰੀਤ ਦੇ ਦਾਦਾ ਗੁਰਮੀਤ ਸਿੰਘ ਨੇ ਦੱਸਿਆ ਹੈ ਕਿ ਪੋਤੇ ਨੂੰ ਅਮਰੀਕਾ ਭੇਜਣ ਦੇ ਲਈ ਉਸਨੇ ਘਰ, ਜ਼ਮੀਨ ਸਭ ਕੁਝ ਗਹਿਣੇ ਰੱਖ ਦਿੱਤਾ ਸੀ ਤੇ ਕੁਝ ਜ਼ਮੀਨ ਵੀ ਵੇਚ ਦਿੱਤੀ ਹੈ ਤੇ ਰਿਸ਼ਤੇਦਾਰਾਂ ਕੋਲੋਂ ਵੀ ਵਿੱਤੀ ਸਹਾਇਤਾ ਦੇ ਲਈ ਜਿਹੜਾ ਹੈ ਵਿੱਤੀ ਸਹਾਇਤਾ ਦੇ ਲਈ ਰਿਸ਼ਤੇਦਾਰਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਤੋਂ ਸਹਾਇਤਾ ਜਿਹੜੀ ਹੈ ਉਹ ਲਈ ਹੈ ਤੇ ਇਸ ਦੇ ਲਈ ਉਹਨਾਂ ਨੇ ਕਰੀਬ 40 ਤੋਂ 45 ਲੱਖ ਰੁਪਏ ਕਰਜ਼ਾ ਲਿਆ ਹੈ। ਤੇ ਉੱਥੇ ਹੀ ਕਰੀਬ 20 ਦਿਨ ਪਹਿਲਾਂ ਹੀ ਪਰਿਵਾਰ ਦੀ ਸਾਹਿਲ ਦੇ ਨਾਲ ਗੱਲਬਾਤ ਹੋਈ ਤੇ ਉਸ ਤੋਂ ਬਾਅਦ ਅੱਜ ਉਸ ਨੂੰ ਪਤਾ ਲੱਗਿਆ ਕਿ ਉਸ ਦਾ ਪੁੱਤਰ ਡਿਪੋਰਟ ਹੋ ਕੇ ਘਰ ਵਾਪਸ ਆ ਰਿਹਾ ਹੈ। ਉਹਨਾਂ ਦੱਸਿਆ ਹੈ ਕਿ ਮੀਡੀਆ ਰਾਹੀਂ ਇਹ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ ਕਿ ਪਰਿਵਾਰਕ ਮੈਂਬਰਾਂ ਨੂੰ ਉਸ ਦੇ ਡਿਪੋਰਟ ਹੋਣ ਦੀ ਜਾਣਕਾਰੀ ਅੱਜ ਮਿਲੀ ਹੈ ਤੇ ਖਬਰ ਮਿਲਣ ਤੋਂ ਬਾਅਦ ਪਰਿਵਾਰ ਭਾਵੁਕ ਜਿਹੜਾ ਹੈ ਉਹ ਹੋ ਚੁੱਕਿਆ ਹੈ ਤੇ ਉੱਥੇ ਹੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪਰਿਵਾਰ ਨੇ ਕਰਜ਼ੇ ਦੀ ਪੰਡ ਚੁੱਕ ਕੇ ਉਸ ਨੂੰ ਅਮਰੀਕਾ ਭੇਜਿਆ ਸੀ ਤੇ ਬਹੁਤ ਸਾਰੇ ਸੁਪਨੇ ਦੇਖੇ ਸਨ, ਪਰ ਸ਼ਾਇਦ ਉਹ ਘਰ ਦੇ ਹਾਲਾਤ ਸੁਧਾਰੇਗਾ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਪਰਿਵਾਰ ਵੱਲੋਂ ਸਰਕਾਰ ਪਾਸੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ ਤੇ ਨੌਕਰੀ ਦੀ ਮੰਗ ਵੀ ਕੀਤੀ ਜਾ ਰਹੀ ਹੈ।
ਹੋ ਰਹੀ ਹੈ, ਕਿਵੇਂ ਦੇਖਦੇ ਹੋ?
ਜੀ, ਬੜਾ ਦੁੱਖ ਆ ਰਿਹਾ ਬੇਟੇ ਦੀ ਵਾਪਸੀ ਤੇ।
ਕੀ ਲੱਗਦਾ ਹੈ ਕਿ ਸਰਕਾਰ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ?
ਭਾਜੀ, ਨਹੀਂ ਕਰਨਾ ਚਾਹੀਦਾ ਸੀ। ਇੱਥੇ ਨੌਕਰੀਆਂ ਮਿਲਦੀਆਂ ਹੁਣ ਤੇ ਕੀ ਘਾਟੇ ਸਾਨੂੰ, ਕੀ ਲੋੜ ਪਈ ਧੱਕੇ ਖਾਣ ਦੀ, ਨਾ ਵਿਛੋੜੇ ਝੱਲਣ ਦੀ। ਇਹਨਾਂ ਨੇ ਕਰਜ਼ੇ ਚੁੱਕ ਕੇ ਕੀ ਲੋੜ ਪਈ ਸੀ ਘੱਲਣ ਦੀ ਸਾਨੂੰ?
ਆਖਰੀ ਵਾਰ ਕਦੋਂ ਗੱਲਬਾਤ ਹੋਈ?
27 ਤਰੀਕ ਨੂੰ ਜਦੋਂ ਕੰਧ ਟੱਪਿਆ ਸੀ। ਅੱਜ 17 17 ਦਿਨ ਹੋ ਗਏ, ਗੱਲ ਨਹੀਂ ਹੋਈ ਪੁੱਤ ਨੂੰ।
ਕੀ ਰਵੱਈਆ ਤੁਹਾਨੂੰ ਠੀਕ ਲੱਗਦਾ ਹੈ ਅਮਰੀਕੀ ਰਾਸ਼ਟਰਪਤੀ ਦਾ?
ਰਾਸ਼ਟਰਪਤੀ ਦਾ ਰਵੱਈਆ ਸਰ ਸਾਨੂੰ ਅਸੀਂ ਕੀ ਦੱਸਣਾ, ਜੇ ਸਾਡਾ ਪੁੱਤ ਹੀ ਵਾਪਸ ਆ ਗਿਆ। ਰਵੱਈਆ ਆਪ ਹੀ ਸਭ ਦੁਨੀਆ ਨੂੰ ਪਤਾ ਹੀ ਆ, ਰਵੱਈਆ ਜਿਹੋ ਜਿਹਾ ਕਰ ਰਿਹਾ, ਕਿਹੋ ਜਿਹੇ ਹਾਲਾਤਾਂ ਨਾਲ ਬੱਚਿਆਂ ਨੂੰ ਭੇਜ ਰਿਹਾ। ਚਲੋ ਜਿਹੜੇ ਨੰਗੇ ਹੋਏ ਸੀ ਉਹਨਾਂ ਨੂੰ ਉੱਥੇ।
ਕੋਈ ਅਪੀਲ ਕਰਨੀ ਚਾਹੁੰਦੇ ਸਰਕਾਰ ਨੂੰ?
ਜੇ ਸਾਨੂੰ ਕੋਈ ਮਾੜਾ ਮੋਟਾ, ਚਲੋ ਜੇ ਕੋਈ ਨਾ ਇੱਧਰ ਬੱਚਿਆਂ ਨੂੰ ਕੋਈ ਨੌਕਰੀ ਦੇ ਦੇਣ ਜਾਂ ਇਹਨਾਂ ਨੂੰ ਕੋਈ ਥੋੜੀ ਬੜੀ ਸਾਡੇ ਨਾਲ ਮਦਦ ਕਰ ਦੇਣ, ਸਾਨੂੰ ਉਹਨਾਂ ਦਾ ਧੰਨਵਾਦ ਸ਼ੁਕਰੀਆ ਕਰਾਂਗੇ।
ਕਿੰਨੀ ਉਮਰ ਕਿੰਨੀ ਹੈ ਸਾਹਿਲ ਦੀ?
ਸਾਹਿਲ ਦੀ ਉਮਰ 22ਵੀਂ ਸਾਲ ਚ ਜਾਂਦਾ, 22ਵਾਂ ਲੱਗਾ ਹੀ ਆ। 21 ਦਾ ਪੂਰਾ ਹੋ ਗਿਆ।
ਮਤਲਬ ਇੱਥੇ ਵੀ ਰੁਜ਼ਗਾਰ ਦੀ ਭਾਲ ਕੀਤੀ, ਨਹੀਂ ਮਿਲਿਆ।
ਨੌਕਰੀ ਦੇ ਭਰੇ ਸੀ ਕਾਗਜ਼ ਸਰ, ਸਾਨੂੰ ਗਰੀਬਾਂ ਘਰਾਂ ਨੂੰ ਨੌਕਰੀਆਂ ਕੌਣ ਦੇਣ ਵਾਲਾ? ਪਹਿਲ ਇਹਨਾਂ ਦੀ ਆਪਦੀਆਂ ਹੀ ਪੋਸਟਾਂ ਤੇ ਆਪਦੀ ਸਭ ਕੁਝ ਮਿਲਦੀਆਂ ਇਹਨਾਂ ਨੂੰ। ਪੇਪਰ ਭਰੇ ਸੀ ਪੁਲਿਸ ਦੇ ਭਰਤੀ ਹੁੰਦੇ ਤਾਂ ਵੀ ਨਹੀਂ ਕੱਢੇ। ਸਾਡੇ ਤੇ ਕਿਸਮਤ ਪਤਾ ਨਹੀਂ ਕੀ।
ਇਹਦਾ ਨੁਕਸਾਨ ਝੱਲ ਪਾਉਣਾ ਬਹੁਤ ਮੁਸ਼ਕਲ ਹੈ।
ਰਹਿਣ ਵਾਲੇ ਹੋ?
ਗੁਰਮੀਤ ਸਿੰਘ ਨਾਮ ਮੇਰਾ।
ਕਿਹੜਾ ਪਿੰਡ ਹੈ ਜੀ?
ਤਰਫ ਬਹਿਬਲ ਬਹਾਦਰ।
ਸਾਹਿਲਪ੍ਰੀਤ ਨਾਮ ਦਾ ਨੌਜਵਾਨ ਜਿਹੜਾ ਵਾਪਸ ਆ ਰਿਹਾ ਡਿਪੋਰਟ ਹੋ ਕੇ, ਕੀ ਲੱਗਦਾ ਤੁਹਾਡਾ?
ਮੇਰਾ ਪੋਤਾ ਜੀ।
ਕਦੋਂ ਕੁ ਭੇਜਿਆ ਸੀ ਤੁਸੀਂ?
ਇਹ ਡੇਢ ਮਹੀਨਾ ਹੋ ਚੱਲਿਆ ਵਾ ਗਏ ਨੂੰ।
ਆਖਰੀ ਵਾਰੀ ਕਦੋਂ ਗੱਲਬਾਤ ਹੋਈ ਸੀ?
ਆਖਰੀ ਵਾਰੀ ਜਦੋਂ ਇਹ ਕੰਧ ਟੱਪਣ ਲੱਗੇ ਉਦੋਂ ਜਾਣੀ ਗੱਲ ਹੋਈ ਹੈ, ਮੁੜ ਕੇ ਨਹੀਂ ਹੋਈ।
ਕਿਹੜੇ ਏਜੰਟ ਦੇ ਰਾਹੀਂ ਭੇਜਿਆ, ਕੋਈ ਪਤਾ ਤੁਹਾਨੂੰ?
ਏਜੰਟ ਪਤਾ ਨਹੀਂ ਜੀ, ਇੱਧਰੋਂ ਹੀ ਇਹਨੇ ਕੀਤਾ ਸੀਗਾ, ਮੈਨੂੰ ਨਹੀਂ ਪਤਾ। ਮੈਂ ਹੁਣ ਤੁਹਾਨੂੰ ਐਵੇਂ ਆਖਾਂ। ਇਹਨਾਂ ਨੇ ਗੱਲਬਾਤ ਕੋਈ ਇਹਨਾਂ ਦਾ ਇਹਦਾ ਸੱਜਣ ਮਿੱਤਰ ਸੀਗਾ, ਉਹਦੇ ਨਾਲ ਹੀ ਰਲ ਕੇ ਬਾਹਰ ਮੁੰਡਾ ਉਹ ਵੀ ਬਾਹਰ ਗਿਆ, ਉਹ ਵੀ ਡਿਪੋਰਟ ਹੋ ਕੇ ਆ ਰਿਹਾ ਵਾ।
ਅੱਛਾ।
ਹਾਂਜੀ, ਉਹਦੇ ਨਾਲ ਹੀ ਬਸ ਜਿੱਦਾਂ ਕਹਿੰਦੇ ਹੁੰਦੇ ਇਹਨਾਂ ਗੱਲਬਾਤ ਕਰ ਲਈ, ਲੈ ਬਹੁਤ ਵਧੀਆ ਐ ਵਾ ਜੋ ਵਾ ਬਸ।
ਕਿੰਨੇ ਲੱਖ ਚ ਮਤਲਬ?
ਇਹ 40 ਲੱਖ ਚ ਜਾਣੀ ਗੱਲਬਾਤ ਹੋਈ ਸੀ।
ਪੈਸੇ ਦੇਤੇ ਸਾਰੇ?
ਪੈਸੇ ਲੈ ਗਿਆ ਉਹ, ਕੁਛ ਰਹਿੰਦੇ ਆ ਥੋੜੇ, ਕੁਛ ਦੇਣੇ ਆ ਜੀ।
ਕੁਝ ਪਤਾ ਲੱਗ ਸਕਿਆ ਵਾ ਕਿ ਤੁਹਾਨੂੰ ਕਿਸ ਤਰ੍ਹਾਂ ਖਬਰ ਪਹੁੰਚੀ ਸਾਹਿਲ ਦੇ ਆਉਣ ਦੀ ਇੱਥੋਂ ਕੋਈ ਡਿਪੋਰਟ?
ਸਾਨੂੰ ਤੇ ਆਪਾਂ ਇੱਥੇ ਇਹਨਾਂ ਨੇ ਜਦੋਂ ਪਾਇਆ ਵਾ ਨੈਟ ਤੇ ਉਦੋਂ ਪਤਾ ਲੱਗਾ ਵਾ।
ਆਖਰੀ ਵਾਰੀ ਤੁਹਾਡੀ ਗੱਲਬਾਤ ਕਦੋਂ ਹੋਈ ਸਾਹਿਲ ਦੇ ਨਾਲ?
ਜਦੋਂ ਬਸ ਕੰਧ ਟੱਪਣ ਲੱਗਾ, ਮੁੜ ਕੇ ਨਹੀਂ ਹੋਈ।
ਉਹ ਤੋਂ ਬਾਅਦ ਕੈਂਪ 'ਤੇ ਚਲਾ ਗਿਆ?
ਜਦੋਂ ਕੈਂਪ 'ਚ ਚੱਲ ਗਿਆ, ਮੁੜ ਕੇ ਨਹੀਂ ਹੋਈ।
ਕਾਰਨ ਕੀ ਸਮਝਦੇ ਹੋ ਉਹਦੇ ਜਾਣ ਦਾ, ਇੱਥੋਂ ਭੇਜਣਾ, ਇੰਨਾ ਖਤਰਾ ਜੋਖਮ ਲੈਣਾ?
ਇਹ ਕਾਰਨ ਨੇ ਨਾ ਇਹ ਗਰੀਬੀ ਜੇ ਧੱਕੇ ਹੀ ਖਾਂਦੀ। ਗੱਲ ਤਾਂ ਸਾਰੀ ਆ। ਰੋਟੀ ਦਾ ਮਸਲਾ ਜੀ। ਇਹ ਰੋਟੀ ਦਾ ਮਸਲਾ ਬਾਬਾ, ਹੋਰ ਕਿਹੜਾ ਚਾਅ ਨੂੰ ਕੋਈ ਘੱਲਦਾ, ਚਾਅ ਨੂੰ ਕੋਈ ਘੱਲਦਾ।
ਇੱਕ ਇੰਨੀ ਵੱਡੀ ਰਕਮ ਬਾਪੂ ਜੀ, ਕਿੱਦਾਂ ਮਤਲਬ?
ਇਹ ਰਿਸ਼ਤੇਦਾਰਾਂ ਕੋ ਖੱਡੇ ਕੋ ਠੱਗੇ, ਕੋਈ ਸਾਡੇ ਇੱਕ ਪਲਾਟ ਆ ਸ਼ਹਿਰ ਉਹ ਵੇਚਿਆ, ਕੁਛ ਜਾਣੇ ਥੋੜੀ ਪੈਲੀ ਸੀ ਇੱਥੇ ਗਹਿਣੇ ਰੱਖੀ, ਉਹ ਵੀ ਲਵੇ ਚੱਲ ਕੋਈ ਨਹੀਂ ਤੇ ਛਡਾ ਲਾਂਗੇ, ਚੱਲ ਕੋਈ ਨਹੀਂ ਜੇ ਟਿਕਾਣੇ ਚੱਲ ਜੂਗਾ।
ਅੱਜ ਵਾਪਸੀ ਹੋ ਰਹੀ, ਸਰਕਾਰ ਨੂੰ ਕੁਛ ਕਹਿਣਾ ਚਾਹੁੰਦੇ ਹੋ?
ਇਹ ਸਾਡੀ ਮਦਦ ਕਰ ਸਕਦੇ ਆ ਤਾਂ ਦੇਖ ਲਓ, ਜੇ ਨਹੀਂ ਤੇ ਅਸੀਂ ਰੋਟੀ ਖਾਂਦੇ ਰਹਿ ਜਾਵਾਂਗੇ, ਨਹੀਂ ਤੇ ਬਹੁਤ ਔਖਾ। ਜਿਹੜੀ ਆ ਜਗ੍ਹਾ ਇਹ ਵੀ ਵੇਚਣੀ ਪੈ ਜੂ ਕਿਸੇ ਦਿਨ।